ਜੀ ਸਰ, ਅੱਜ ਆ ਜਿਹੜੀ ਸਟੇਸ਼ਨਰੀ ਵੰਡੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਮਕੌੜਾ ਪੱਤਣ ਵਿੱਚ ਰਾਹਤ ਸਮੱਗਰੀ ਵਿਭਾਗ ਦੇ ਪਾਵਾ ਐਸੋਸੀਏਸ਼ਨ ਵੱਲੋਂ ਮੈਡੀਕਲ ਕੈਂਪ ਲਗਾਇਆ ਗਿਆ ਤੇ ਨਾਲ ਸਰਕਾਰੀ ਪ੍ਰਾਇਮਰੀ ਸਕੂਲ ਦੇ ਬੱਚਿਆਂ ਨੂੰ ਉਹਨਾਂ ਦੀ ਬਣਦੀ ਸਹਾਇਤਾ, ਕਾਪੀ ਤੇ ਪੈਨ ਵਗੈਰਾ ਬੱਚਿਆਂ ਨੂੰ ਦਿੱਤੇ ਗਏ। ਬਹੁਤ ਧੰਨਵਾਦ ਜੀ ਤੁਹਾਡਾ ਜੀ।
ਠੀਕ ਹੈ ਨਾ?
ਸਰਕਾਰੀ ਪ੍ਰਾਇਮਰੀ ਸਕੂਲ ਮਕੌੜਾ ਵਿੱਚ ਕੈਂਪ ਲਗਾਇਆ ਗਿਆ ਤੇ ਬੱਚਿਆਂ ਨੂੰ ਮਤਲਬ ਸਾਰੀ ਕਾਪੀਜ਼, ਪੈਨ ਵਗੈਰਾ ਸਾਰੀ ਸੰਸਥਾ ਵੱਲੋਂ ਦਿੱਤੀ ਗਈ ਹੈ ਤੇ ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਮੈਂ ਇੰਚਾਰਜ ਅਧਿਆਪਕ ਬਲਵਿੰਦਰ ਕੁਮਾਰ, ਸਰਕਾਰੀ ਪ੍ਰਾਇਮਰੀ ਸਕੂਲ ਮਕੌੜਾ। ਇੱਕ ਵਾਰ ਫਿਰ ਮੈਂ ਧੰਨਵਾਦ ਕਰਦਾ ਜੀ ਤੁਹਾਡਾ ਮੇਰੇ ਸਕੂਲ ਦੇ ਪਹੁੰਚਣ ਦੇ ਵਿੱਚ।
ਜਿਵੇਂ ਕਿ ਅੱਜ ਅਸੀਂ ਸਾਡੇ ਮਾਨਯੋਗ ਚੀਫ ਜਸਟਿਸ ਰਿਟਾਇਰਡ ਸਰ ਜੋਰਾ ਸਿੰਘ ਜੀ, ਪਾਵਾ ਦੇ ਜੋ ਚੀਫ ਪੈਟਰਨ ਨੇ, ਅੱਜ ਸਾਡੇ ਕੋਲ ਇੱਥੇ ਮਕੌੜਾ ਪਿੰਡ ਦੇ ਵਿੱਚ ਆਪਣੀ ਪਾਵਾ ਜਿਹੜੀ ਸਾਡੀ ਐਸੋਸੀਏਸ਼ਨ ਹੈ, ਜਿਹਦਾ ਕਿ ਮੈਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ, ਉਹਦੇ ਬਿਹਾਫ ਤੇ ਅੱਜ ਅਸੀਂ ਇੱਥੇ ਇੱਕ ਮੈਡੀਕਲ ਕੈਂਪ ਲਗਾਇਆ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਫ੍ਰੀ ਮੈਡੀਸਨ ਜਿਹੜੀ ਹੈ ਐਜ਼ ਪਰ ਉਹਨਾਂ ਦੀ ਨੀਡ ਦੇ ਹਿਸਾਬ ਨਾਲ ਡਿਸਟ੍ਰੀਬਿਊਸ਼ਨ ਕੀਤੀ ਹੈ ਤੇ ਨਾਲ ਹੀ ਉੱਥੇ ਜਿਹੜਾ ਪ੍ਰਾਇਮਰੀ ਸਕੂਲ ਆ, ਉਹਦੇ ਵਿੱਚ ਬੱਚਿਆਂ ਨੂੰ, ਲੋੜੀਂਦੇ ਬੱਚਿਆਂ ਨੂੰ ਜਿੰਨੀਆਂ ਕਾਪੀਆਂ ਤੇ ਪੈਨ ਨਾਲ ਵੀ ਜਿਹੜੀ ਆ ਉਹ ਡਿਸਟ੍ਰੀਬਿਊਸ਼ਨ ਕੀਤੀ ਹੈ। ਤੋ ਮੈਂ ਆਪਣੇ ਐਸੋਸੀਏਸ਼ਨ ਵੱਲੋਂ, ਆਪਣੇ ਜ਼ਿਲ੍ਹਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮਾਨਯੋਗ ਸਰ ਜੋਰਾ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਸਵੇਰੇ 5 ਵਜੇ ਤੋਂ ਉੱਠ ਕੇ ਤੇ ਕਰੀਬ ਜਿਹੜੇ ਇੱਥੇ ਮਕੌੜਾ ਪੱਤਨ, ਜਿਹੜਾ ਕਿ ਬਹੁਤ ਹੀ ਦੂਰ ਦੁਰਾਡੇ ਦਾ ਏਰੀਆ ਗੁਰਦਾਸਪੁਰ ਦਾ, ਜਿਹੜਾ ਕਿ ਫਲੱਡ ਏਰੀਆ ਦੇ ਵਿੱਚ ਬਹੁਤ ਹੀ ਜ਼ਿਆਦਾ ਅਫੈਕਟਡ ਸੀ, ਉਹਦੇ ਵਿੱਚ ਇਹਨਾਂ ਨੇ ਵਿਜ਼ਿਟ ਕੀਤੀ ਹੈ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਸਪੈਸ਼ਲੀ ਇਸ ਰਿਮੋਟ ਏਰੀਆ ਦੇ ਵਿੱਚ ਵਿਜ਼ਿਟ ਕੀਤੀ ਹੈ। ਮੈਂ ਆਪਣੇ ਹੋਰ ਜਿਹੜੀ ਮੈਡੀਕਲ ਟੀਮ, ਮੇਰੇ ਡਾਕਟਰ ਸਾਹਿਬਾਨ, ਡਾਕਟਰ ਹਿਮੇਸ਼ ਖੱਤਰੀ, ਡਾਕਟਰ ਮੈਡਮ ਵੰਦਨਾ, ਮੇਰੇ ਵਾਈਫ, ਮੇਰਾ ਬੇਟਾ ਵੀ ਡਾਕਟਰ ਨੇ, ਤੇ ਡਾਕਟਰ ਉਮੇਸ਼, ਡਾਕਟਰ ਰਵੀ, ਇਹਨਾਂ ਸਾਰਿਆਂ ਦਾ, ਪਲੱਸ ਮੇਰੀ ਹੋਰ ਸਮੁੱਚੀ ਟੀਮ ਜਿਹੜੀ ਹੈ, ਮਿਸਟਰ ਨਰਿੰਦਰ ਐਡਵੋਕੇਟ, ਇਹਨਾਂ ਦਾ ਵਿੱਚ ਬਹੁਤ ਯੋਗਦਾਨ ਹੈ, ਤੇ ਇੱਥੋਂ ਦੇ ਸਕੂਲ ਦੇ ਪ੍ਰਿੰਸੀਪਲ ਦਾ, ਜਿਨ੍ਹਾਂ ਨੇ, ਸਰਪੰਚ ਦਾ, ਸਾਰੀ ਪਿੰਡ ਦੀ ਕਮੇਟੀ ਦਾ, ਜਿਨ੍ਹਾਂ ਨੇ ਬਹੁਤ ਸਾਨੂੰ ਯੋਗਦਾਨ ਦਿੱਤਾ, ਆਪਣੀ ਤਿਆਰੀ ਕਰਨ ਦੇ ਵਿੱਚ ਸਾਡਾ ਸਾਥ ਦਿੱਤਾ। ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਇਸ ਤਰ੍ਹਾਂ ਦੀ ਸਾਨੂੰ ਜਦੋਂ ਵੀ ਇਸ ਪਿੰਡ ਵਿੱਚ ਲੱਗੇਗਾ ਜ਼ਰੂਰਤ ਹੈ ਤੇ ਅਸੀਂ ਡੈਫੀਨਿਟਲੀ ਹੋਰ ਵੀ ਕੈਂਪ ਜਾਂ ਜੋ ਵੀ ਅਸੀਂ ਸਹਾਇਤਾ ਦੇ ਸਕੀਏ, ਡੈਫੀਨਿਟਲੀ ਅਸੀਂ ਦੇਵਾਂਗੇ। Thank you.
ਚਲੋ।
ਅੱਜ ਦੇ ਸਾਡੇ ਮੁੱਖ ਮਹਿਮਾਨ ਚੀਫ ਜਸਟਿਸ ਜੋਰਾ ਸਿੰਘ ਜੀ ਚੰਡੀਗੜ੍ਹ ਤੋਂ ਆਪਣੇ ਰੁਝੇਵੇਂ ਤੋਂ ਆਪਣਾ ਟਾਈਮ ਕੱਢ ਕੇ ਅੱਜ ਸਾਡੇ ਨਾਲ ਸ਼ਰੀਕ ਹੋਏ ਨੇ ਤੇ ਪੰਜਾਬ ਦੇ ਡਿਸਟ੍ਰਿਕਟ ਗੁਰਦਾਸਪੁਰ ਦੇ ਜੋ ਮੌਜੂਦਾ ਹਾਲਾਤ ਨੇ, ਉਹਨਾਂ ਬਾਰੇ ਉਹਨਾਂ ਨੇ ਜਾਣਨ ਦੀ ਕੋਸ਼ਿਸ਼ ਕੀਤੀ ਕਿ ਪਹਿਲਾਂ ਵੀ ਤਾਂ ਬਹੁਤ ਵੈਸੇ ਇਹ ਕੈਂਪ ਵਗੈਰਾ ਜਾਂ ਸੰਸਥਾਵਾਂ ਜਾਂ ਸਰਕਾਰ ਇੱਕ ਡਿਊਰਿੰਗ ਡਿਜ਼ਾਸਟਰ ਜਾਂ ਹੜ੍ਹ ਦੇ ਦੌਰਾਨ ਇਹ ਲਗਾ ਰਹੀਆਂ ਨੇ, ਪਰ ਜਿਹੜਾ ਉਹਨਾਂ ਨੇ ਇਹ ਸੋਚਿਆ ਕਿ ਆਫਟਰ ਜਿਹੜਾ ਹੜ੍ਹ ਪੀੜਤ ਲੋਕਾਂ ਨੂੰ ਜਿਹੜੀਆਂ ਪ੍ਰੋਬਲਮ ਆ ਰਹੀਆਂ, ਜਿਵੇਂ dengue, diarrhoea, water borne disease ਜਿਹੜੀਆਂ ਪੈਦਾ ਹੋ ਰਹੀਆਂ, ਤੇ ਉਹਦੇ ਬਾਰੇ ਕੁਛ ਆਪਾਂ ਜਾ ਕੇ ਪਬਲਿਕ ਦੇ ਵਿੱਚ ਰੂਬਰੂ ਹੋਈਏ ਤੇ ਉਹਨਾਂ ਦੀਆਂ ਮੁਸ਼ਕਲਾਂ ਨੂੰ ਦੇਖੀਏ, ਕਿਉਂਕਿ ਜਦੋਂ ਪਹਿਲਾਂ ਤਾਂ ਆਪਾਂ ਬਹੁਤ ਸਹਾਇਤਾ ਵਿੱਚ ਇਹ ਕਰਦੇ ਹਾਂ, ਪਰ ਬਾਅਦ ਵਿੱਚ ਕੋਈ ਨਹੀਂ ਆਉਂਦਾ। ਉਹਨਾਂ ਨੇ ਆ ਕੇ ਦੇਖਿਆ ਤੇ ਦੇਖਿਆ ਕਿ ਜਿਸ ਤਰ੍ਹਾਂ ਕਿ ਮੈਡੀਕਲ ਕੈਂਪ ਦੀ ਵੀ ਹਜੇ ਵਿੱਚ ਲੋੜ ਹੈ, ਔਰ ਦੇਖਿਆ ਕਿ ਸਕੂਲ ਦੇ ਵਿੱਚ ਬੱਚਿਆਂ ਨੂੰ ਜਾਂ ਟੀਚਰ ਦੀ ਆਪਣੇ ਲੈ ਕੇ ਉਹਨਾਂ ਦੀ ਲੈ ਕੇ ਸਲਾਹ ਲੈ ਕੇ ਉਹਨਾਂ ਨੇ ਦੇਖਿਆ ਕਿ ਬੱਚਿਆਂ ਨੂੰ ਵੀ ਕੁਛ ਇਹ ਆਪਣੇ ਬੁੱਕਸ ਜਾਂ ਸਟੇਸ਼ਨਰੀ ਦਿੱਤੀ ਜਾਏ ਤਾਂ ਕਿ ਉਹਨਾਂ ਨੂੰ ਥੋੜ੍ਹੀ ਰਾਹਤ ਮਿਲੇ। ਪਰ ਬਾਕੀ ਇਹਨਾਂ ਦੇ ਵਿੱਚ ਜਿਹੜਾ ਕਿ ਅਸੀਂ ਕੈਂਪ ਲਗਾਇਆ ਅੱਜ, ਉਹ ਕੈਂਪ ਦੇ ਵਿੱਚ ਕਾਫੀ ਪੇਸ਼ੈਂਟ ਆਏ ਆ ਔਰ ਉਹਨਾਂ ਨੇ ਦੱਸਿਆ ਕਿ ਸਾਨੂੰ ਹੋਰ ਵੀ ਜਿਹੜੀਆਂ ਪ੍ਰੋਬਲਮ ਜਿਹੜੀਆਂ ਆ ਰਹੀਆਂ ਹੈਗੀਆਂ ਨੇ, ਜਿਸ ਤਰ੍ਹਾਂ ਇਹ ਮੱਛਰ ਦੀਆਂ ਜਾਂ ਡੇਂਗੂ ਜਾਂ ਪਲੇਟਲੈਟ ਵਗੈਰਾ ਘਟ ਰਹੇ ਨੇ, ਤੇ ਉਹਦੇ ਨਾਲ ਇਹਨਾਂ ਅੱਜ ਅਸੀਂ ਦੇਖ ਕੇ ਇਹਨਾਂ ਦਾ ਟ੍ਰੀਟਮੈਂਟ ਡਾਕਟਰ ਸਾਹਿਬਾਨ ਦੇ ਨਾਲ ਰਲ ਕੇ ਕੀਤਾ। ਤੇ ਬਾਕੀ ਇਹ ਹੈ ਕਿ ਅਸੀਂ ਇਨਸ਼ੋਰ ਕਰਦੇ ਹਾਂ ਕਿ ਦੁਬਾਰਾ ਵੀ ਇਹਨਾਂ ਨੂੰ ਜਿਸ ਤਰ੍ਹਾਂ ਦੀ ਲੋੜ ਪਈ ਤੇ ਅਸੀਂ ਦੁਬਾਰਾ ਵੀ ਇੱਥੇ ਆਉਣ ਦੀ ਕਰਾਂਗੇ, ਕੋਸ਼ਿਸ਼ ਕਰਾਂਗੇ। ਬਾਕੀ ਇਹ ਜਸਟਿਸ ਸਾਹਿਬ ਨੇ ਜੋ ਮੇਨ ਉਹਨਾਂ ਦਾ ਮੁੱਦਾ ਸੀਗਾ ਕਿ ਅਸੀਂ ਪੰਜਾਬ ਦੇ ਵਿੱਚ ਜਿਹੜੀ ਅਡਲਟਰੇਸ਼ਨ ਹੈਗੀ ਆ, ਉਹਨੂੰ ਰੋਕਣਾ। ਅਡਲਟਰੇਸ਼ਨ ਕਿਸ ਤਰ੍ਹਾਂ ਰੋਕਾਂਗੇ? ਆਪਾਂ ਗਰਾਊਂਡ ਲੈਵਲ ਤੋਂ ਜਾ ਕੇ ਤੇ ਉੱਪਰ ਹਾਈ ਲੈਵਲ ਤੱਕ, ਕਾਲਜਾਂ ਤੱਕ, ਯੂਨੀਵਰਸਿਟੀ ਤੱਕ ਜਾ ਕੇ ਇਹ ਸਾਰੇ ਯੂਥ ਨੂੰ ਅਵੇਅਰ ਕਰਾਂਗੇ, ਪਬਲਿਕ ਨੂੰ ਅਵੇਅਰ ਕਰਾਂਗੇ। ਤੇ ਉਹਦੇ ਨਾਲ ਉਹਨਾਂ ਨੇ ਅਡਲਟਰੇਸ਼ਨ ਦਾ ਵੀ ਮੈਸੇਜ ਦਿੱਤਾ ਤੇ ਨਾਲ ਹੈਲਪ ਵੱਲੋਂ ਵੀ ਉਹਨਾਂ ਨੇ ਕਿਹਾ ਕਿ ਅਸੀਂ ਹੈਲਪ ਕਰਾਂਗੇ। ਤੇ ਮੈਂ ਚੰਡੀਗੜ੍ਹ ਤੋਂ ਆਈ ਸਾਰੀ ਟੀਮ ਦਾ ਧੰਨਵਾਦੀ ਹਾਂ, ਪੱਤਰਕਾਰ ਸਾਹਿਬਾਨ ਦੀਨਾਨਗਰ ਤੋਂ ਲੋਕਲ ਤੇ ਸਰਪੰਚ ਸਾਹਿਬ, ਆਪਣੇ ਸਾਡੇ ਵਕੀਲ ਸਾਹਿਬ, ਤੇ ਮੈਂ ਬਹੁਤ ਹੀ ਧੰਨਵਾਦ ਕਰਦਾ ਕਿ ਜਿਹੜੀ ਸਾਡੀ ਚੰਡੀਗੜ੍ਹ ਤੋਂ ਇਹ ਜਸਟਿਸ ਸਾਹਿਬ ਨਾਲ ਟੀਮ ਆਈ ਆ, ਆਪਣਾ ਕੀਮਤੀ ਟਾਈਮ ਕੱਢ ਕੇ। ਬਹੁਤ ਬਹੁਤ ਮਿਹਰਬਾਨੀ।
ਪਸ਼ੂਆਂ ਦੇ ਚਾਰੇ ਦੀ ਆਈ ਸੀ।
ਜੀ।
ਪਹਿਲਾਂ ਚਾਰੇ ਦਾ ਬੰਦੋਬਸਤ ਕੀਤਾ ਤੇ ਸਭ ਤੋਂ ਜਿਹੜੀ ਵੱਡੀ ਪਰੇਸ਼ਾਨੀ ਹੈ ਦਰਿਆ ਦੀ ਸੀ ਆਰ ਪਾਰ ਜਾਣ ਦੀ ਲੋਕਾਂ ਵਾਸਤੇ।
ਜੀ, ਜੀ, ਜੀ।
ਤੁਸੀਂ ਬਾਬਾ ਨਰਿੰਦਰ ਸਿੰਘ ਜੀ ਕਾਰ ਸੇਵਾ ਸ੍ਰੀ ਹਜ਼ੂਰ ਸਾਹਿਬ ਵਾਲੇ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਵੀ ਬਾਬਾ ਜੀ ਇੱਥੇ ਬੇੜਾ ਚਾਹੀਦਾ, ਫਿਰ ਇਹ ਸਪੈਸ਼ਲ ਉਹਨਾਂ ਬੇੜਾ ਤਿਆਰ ਕੀਤਾ, 5-10 ਦਿਨ ਦੇ ਵਿੱਚ ਬੇੜਾ ਤਿਆਰ ਹੋਇਆ।
ਜੀ, ਜੀ। ਜੀ।
ਤੇ ਜਿਸ ਦਿਨ ਤੋਂ ਬੇੜਾ ਆਇਆ, ਇਹਨਾਂ ਲੋਕਾਂ ਵਾਸਤੇ ਚਲੋ ਸੁੱਖ ਸਹੂਲਤ ਬਣੀ ਹੈ ਕਿ ਇਹਨਾਂ ਦੇ ਸੁੱਖ ਸਾਧਨ ਪਾਰ ਚਲੇ ਜਾਂਦੇ ਆ। ਇਹਦੇ ਉੱਤੇ ਟਰੈਕਟਰ, ਟਰਾਲੀ, JCB ਸਾਰਾ ਕੁਝ ਅਸੀਂ ਲੈ ਜਾਂਦੇ ਹਾਂ ਪਾਰ, ਜਿਹਨੂੰ ਜੋ ਵੀ ਕਿਸੇ ਨੂੰ ਲੋੜ ਆ ਅਸੀਂ ਲੈ ਜਾਂਦੇ ਹਾਂ।
ਜੀ।
ਤੇ ਜਿੰਨਾ ਚਿਰ ਦਰਿਆ 'ਚ ਪਾਣੀ ਰਹੇਗਾ, ਓਨਾ ਚਿਰ ਸੇਵਾ ਚੱਲਦੀ ਰਹਿਣੀ।
ਬਾਬਾ ਜੀ ਦਾ ਕਹਿਣਾ ਹੈ ਕਿ ਜਿੰਨੀ ਦੇਰ ਦਰਿਆ 'ਚ ਪਾਣੀ ਰਹੇਗਾ, ਓਨੀ ਦੇਰ ਸੇਵਾ ਇੱਥੇ ਚੱਲਦੀ ਰਹੇਗੀ। ਤੇ ਇਹ ਹੈਗਾ ਰਾਵੀ ਦਰਿਆ, ਜਿੱਥੇ ਕੋਈ ਸਹੂਲਤ ਨਹੀਂ, ਉੱਚ ਵੀ ਹੈ ਨਾਲ। ਇਹਦੇ ਪਰਲੇ ਸਾਈਡ ਜਿਹੜੇ ਆ, ਦੱਸਿਆ ਜਾ ਰਿਹਾ ਕਿ ਅੱਠ ਪਿੰਡ ਆ ਤੇ 200 ਦੀ ਆਬਾਦੀ ਦੇ ਉਹ ਟੋਟਲ ਪਿੰਡ ਨੇ।
ਤੇ ਇਹ ਜਸਟਿਸ ਸਾਹਿਬ ਇੱਥੇ ਅੱਜ ਜਿਹੜਾ ਹੈਗਾ ਉਹ ਜਾਇਜ਼ਾ ਲੈਣ ਆਏ ਸੀਗੇ। ਇਹਨਾਂ ਲੋਕਾਂ ਨਾਲ ਇਹਨਾਂ ਨੇ ਮੁਲਾਕਾਤ ਕੀਤੀ, ਇਹਨਾਂ ਦੇ ਦੁੱਖ ਸੁੱਖ ਸੁਣੇ ਔਰ ਇਹਨਾਂ ਨੂੰ ਬਣਦੀ ਜੋ ਵੀ ਸਹਾਇਤਾ ਦੀ, ਮਦਦ ਦੀ ਲੋੜ ਹੈ, ਉਹ ਵੀ ਪੂਰੀ ਕਰਨ ਦਾ ਵਾਅਦਾ ਇੱਥੇ ਇਹਨਾਂ ਨੇ ਕੀਤਾ। ਤੇ ਕੁਝ ਕੀਤੇ ਵੀ, ਜਿਵੇਂ ਕਿ ਸਕੂਲਾਂ ਦੇ ਵਿੱਚ ਸਟੇਸ਼ਨਰੀ ਵੰਡੀ ਔਰ ਹੜ੍ਹ ਪੀੜਤ ਲੋਕਾਂ ਨੂੰ ਮਿਲੇ, ਉਹਨਾਂ ਦੇ ਦੁੱਖ ਸੁੱਖ ਸੁਣੇ ਔਰ ਉਹਨਾਂ ਨੂੰ ਕੁਝ ਜਿਸ ਤਰ੍ਹਾਂ ਕਿ ਫ੍ਰੀ ਮੈਡੀਕਲ ਕੈਂਪ ਲਵਾਇਆ ਪਾਵਾ ਟੀਮ ਵੱਲੋਂ। ਤੇ ਸੋ ਇਹ ਲੋਕਾਂ ਦੀਆਂ ਇੱਥੇ ਸਮੱਸਿਆਵਾਂ ਨੇ ਔਰ ਇਹ ਸਰਕਾਰ ਨੂੰ ਪੁਰਜ਼ੋਰ ਅਪੀਲ ਕਰਦੇ ਆ ਕਿ ਇਹਨਾਂ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਜਾਣ ਤੇ ਇਹਨਾਂ ਦੀ ਬਣਦੀ ਮਦਦ ਕੀਤੀ ਜਾਵੇ। ਲੋਕਾਂ ਦਾ ਇਹ ਕਹਿਣਾ ਹੈ ਕਿ ਇੱਥੇ ਕੋਈ ਵੀ ਸਰਕਾਰ ਦਾ ਨੁਮਾਇੰਦਾ ਨਹੀਂ ਪਹੁੰਚਿਆ ਤੇ ਨਾ ਹੀ ਕਿਸੇ ਨੇ। ਅੱਛਾ, ਇੱਕ ਹੋਰ ਦੱਸੋ, ਤੁਹਾਡੇ ਜਿਵੇਂ ਗਾਇਕ ਟਰੈਕਟਰ ਦਿੱਤੇ, ਤੁਹਾਡੇ ਪਿੰਡਾਂ ਨੂੰ ਕਿੰਨੇ ਟਰੈਕਟਰ ਮਿਲੇ ਨੇ?
ਨਹੀਂ, ਇੱਥੇ ਮਨਕੀਰਤ ਔਲਖ ਦੇ ਟਰੈਕਟਰ ਤਿੰਨ ਆਏ ਨੇ।
ਜੀ।
ਉਹ ਕੰਮ ਕਰਨ ਲਈ, ਸੇਵਾ ਕਰਨ ਲਈ ਆਏ।
ਅੱਛਾ, ਸੇਵਾ ਕਰਨ ਲਈ ਤਿੰਨ ਟਰੈਕਟਰ ਆਏ ਨੇ।
ਹਾਂਜੀ।
ਤੇ ਟਰੈਕਟਰ ਦਿੱਤਾ ਕੋਈ ਨਹੀਂ ਗਿਆ?
ਨਹੀਂ, ਨਹੀਂ।
ਨਹੀਂ, ਇਹ ਸਾਰੀਆਂ ਅਫਵਾਹਾਂ ਸੀਗੀਆਂ?
ਨਹੀਂ, ਸੇਵਾ ਕਰਨ ਲਈ ਆਏ ਸੀ ਉਹ।
ਜੀ, ਜੀ, ਸੇਵਾ। ਠੀਕ ਹੈ। ਹਾਂ, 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 ਬਿਲਕੁਲ, ਬਿਲਕੁਲ।
ਕੀਰਤ ਔਲਖ ਨੇ ਟਰੈਕਟਰ ਦਿੱਤੇ ਨੇ ਜਿਹੜੇ, ਉਹ ਗਲੋਬਲ ਸਿੱਖ ਟੀਮ ਕੋਲ ਆ।
ਹਾਂਜੀ। ਅੱਛਾ।
ਉਹ ਆਲਰੇਡੀ ਸੇਵਾ ਨਿਭਾ ਰਹੇ ਇੱਧਰ।
ਅੱਛਾ।
ਹਾਂ, ਉਹ day by day, next day, next week ਇਦਾਂ ਕਰਕੇ ਉਹ 5-4 ਦਿਨ ਬਾਅਦ ਟੀਮਾਂ ਲੈ ਕੇ ਆਉਂਦੇ ਟਰੈਕਟਰ, ਜੋ ਕਿਸੇ ਨੂੰ ਜਿਸ ਚੀਜ਼ ਦੀ ਜ਼ਰੂਰਤ ਆ।
ਹਾਂ, ਉਹ ਤਾਂ ਪਿੰਡ ਵਾਲਿਆਂ ਨੇ ਵੀ ਦੱਸਿਆ ਕਿ ਇੱਥੇ ਤਿੰਨ ਟਰੈਕਟਰ ਉਹਨਾਂ ਵੱਲੋਂ ਦਿੱਤੇ ਗਏ ਨੇ।
ਜਿਹੜੇ ਉਹਨਾਂ ਨੇ ਸਾਰੇ ਉਹਨਾਂ ਨੇ ਸੰਸਥਾ ਨੂੰ ਹਾਇਰ ਕੀਤੇ ਆ। ਪਿੰਡ ਨੂੰ ਕਿਸੇ ਨੂੰ ਟਰੈਕਟਰ ਨਹੀਂ ਦਿੱਤਾ, ਉਹਨਾਂ ਦਿੱਤਾ ਸੰਸਥਾ, ਉਹ ਉਹਨਾਂ ਦੀ ਆਪਣੀਆਂ ਟੀਮਾਂ ਆਉਂਦੀਆਂ ਨੇ, ਜੋ ਕਿਸੇ ਨੂੰ ਜਿਸ ਚੀਜ਼ ਦੀ ਜ਼ਰੂਰਤ ਆ, ਉਸ ਤਰ੍ਹਾਂ ਦਾ ਉਹਨਾਂ ਦਾ ਕੰਮ ਕਰਦੇ ਆ।
ਗਲੋਬਲ ਸਿੱਖਸ ਨੇ ਦਿੱਤੇ ਆ?
ਗਲੋਬਲ ਸਿੱਖਸ ਵਾਲੇ, ਹਾਂ, ਹਾਂ।
ਤੁਸੀਂ ਗਲੋਬਲ ਸਿੱਖਸ ਦੀ ਗੱਲ ਕਰ ਰਹੇ ਹੋ ਕਿ ਗਾਇਕ ਦੀ ਗੱਲ ਕਰ ਰਹੇ ਹੋ?
ਗਲੋਬਲ ਸਿੱਖਸ, ਗਾਇਕ ਮਨਕੀਰਤ ਔਲਖ ਨੇ ਟਰੈਕਟਰ ਦਿੱਤੇ ਆ ਗਲੋਬਲ ਸਿੱਖਸ ਨੂੰ।
ਅੱਛਾ, ਗਲੋਬਲ ਸਿੱਖਸ ਨੂੰ।
ਹਾਂ।
ਤਿੰਨ ਟਰੈਕਟਰ।
ਹਾਂ, ਉਹਨਾਂ ਨੂੰ ਹੈਂਡਓਵਰ ਕੀਤੇ ਨੇ, ਤਿੰਨ ਨਹੀਂ ਆ, ਉਹਨਾਂ ਕੋਲ 10-11 ਟਰੈਕਟਰ ਆ, ਕਿਉਂਕਿ ਏਰੀਆ ਵੰਡੇ ਹੋਏ ਆ ਇਹਨਾਂ ਨੇ, ਡਿਊਟੀਆਂ ਲੱਗੀਆਂ ਹੋਈਆਂ ਇਹਨਾਂ ਨੇ ਟੀਮਾਂ ਦੀਆਂ ਵੀ ਦੋ ਟਰੈਕਟਰ, ਤਿੰਨ ਟਰੈਕਟਰ ਐਸੇ ਏਰੀਏ ਜਾਣੇ ਆ, ਦੋ ਤਿੰਨ ਐਸੇ
ਨਹੀਂ, ਪਰ ਜਿਵੇਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਕਿ 1100 ਟਰੈਕਟਰ, ਅੱਛਾ, ਇਹ ਸੀਗਾ ਵੀ ਉਹ ਕਿਸੇ ਸੰਸਥਾ ਨੂੰ ਦਿੱਤਾ ਜਾਏਗਾ।
ਦਿੱਤੇ ਨੇ ਕਿਉਂਕਿ ਉਹਨਾਂ ਨੇ
ਹਾਂ, ਕਲੀਅਰ ਨਹੀਂ ਸੀ ਨਾ, ਕਲੀਅਰ। ਚਲੋ ਠੀਕ ਹੈ ਜੀ, ਓਕੇ।